ਜਿਹੜਾ ਸਾਧ ਸੰਗਤ ਜੀ ਭਾਈ ਮੋਤੀ ਰਾਮ ਜਿਹੜਾ ਮਹਿਰਾ ਸੀ ਨਾ, ਪਤਾ ਵੀ ਸੀਗਾ ਕਿ ਮੇਰਾ ਪਰਿਵਾਰ ਦਾ ਘਾਣ ਬੱਚਾ ਪੀੜ ਦਿੱਤਾ ਜਾਣਾ ਹੈ, ਪਰ ਦੇਖ ਲਓ ਸਾਹਿਬਜ਼ਾਦਿਆਂ ਜੀ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਉਣ ਦੀ ਸੇਵਾ ਕਰਦਾ ਰਿਹਾ। ਸਿਪਾਹੀਆਂ ਨੂੰ ਕਦੇ ਲਾਲਚ ਦੇ ਦਿੱਤਾ, ਕਦੇ ਕੋਈ ਪਦਾਰਥ, ਕਦੇ ਗਹਿਣੇ ਆਦਿਕ। ਤੇ ਜਦੋਂ ਪਤਾ ਲੱਗ ਗਿਆ ਤੇ ਸੱਚ ਹੀ ਸਾਧ ਸੰਗਤ ਜੀ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਕਰਕੇ ਸ਼ਹੀਦ ਕਰ ਦਿੱਤਾ ਸੀਗਾ। ਕੇਵਲ ਹਿਰਦੇ ਵਿੱਚ ਮਹਾਰਾਜ ਜੀ ਦੇ ਚਰਨਾਂ ਦੀ ਪ੍ਰੀਤ ਹੈ।
ਪ੍ਰੀਤ ਹੈ।
ਮਾਤਾ ਜੀ ਨੇ ਕਿਹਾ ਵੀ ਸੀਗਾ, ਐ ਪੁੱਤਰ ਮੋਤੀ ਰਾਮ, ਤੈਨੂੰ ਪਤਾ ਹੀ ਹੈ ਨਾ ਕਿ ਵਜ਼ੀਰ ਖਾਨ ਨੇ ਇਹ ਹਦਾਇਤ ਕੀਤੀ ਹੋਈ ਹੈ ਕਿ ਮਹਾਰਾਜ ਜੀ ਦੇ ਮਾਤਾ ਨੂੰ ਔਰ ਤਿਨਾਂ ਦੇ ਪੁੱਤਰਾਂ ਨੂੰ, ਸਾਹਿਬਜ਼ਾਦਿਆਂ ਨੂੰ ਕੁਝ ਛਕਣ ਵਾਸਤੇ ਨਾ ਦਿੱਤਾ ਜਾਵੇ, ਉਹਨਾਂ ਦੇ ਨਾਲ ਕਿਸੇ ਨੂੰ ਮਿਲਣ ਨਾ ਦਿੱਤਾ ਜਾਵੇ।
ਸੀਗਾ ਮੋਤੀ ਰਾਮ, ਪਤਾ ਹੀ ਹੈ ਨਾ ਖਾਨ ਹੋਈ ਹੈ ਦਿੱਤਾ ਜਾਵੇ, ਦਿੱਤਾ ਜਾਵੇ।
ਤੂੰ ਕਿਉਂ ਇਹ ਬਾਰ-ਬਾਰ ਇਹ ਯਤਨ ਕਰਦਾ ਹੈ?
ਕਰਦਾ ਹੈ
ਜੇ ਪਰਿਵਾਰ ਦੇ ਬਾਰੇ ਪਤਾ ਲੱਗ ਗਿਆ ਨਾ ਤੇਰੇ ਬਾਰੇ, ਤੇ ਤੇਰਾ ਸਾਰਾ ਪਰਿਵਾਰ ਉਹ ਘਾਣ ਬੱਚਾ ਪੀੜ ਦੇਵੇਗਾ।
ਦੇਵੇਗਾ।
ਤੇ ਅੱਗੋਂ ਜਵਾਬ ਦਿੱਤਾ ਸੀ, ਕਹਿਣ ਲੱਗਾ, ਧੰਨ ਮਾਤਾ ਜੀ, ਮੇਰੇ ਵੱਡੇ ਭਾਗ ਹੋਣਗੇ, ਮੇਰਾ ਪਰਿਵਾਰ ਵੀ ਜੇਕਰ ਕੌਮ ਦੇ ਲੇਖੇ ਲੱਗ ਜਾਵੇਗਾ, ਮੇਰੀ ਕੀਤੀ ਹੋਈ ਸੇਵਾ ਸਫਲੀ ਹੋ ਜਾਵੇਗੀ, ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਵੇਗੀ।
ਮਾਤਾ ਜੀ, ਜਾਵੇ, ਜਾਵੇਗੀ।
ਰਤਾ ਜਿੰਨਾ ਵੀ ਪਰਵਾਹ ਨਹੀਂ ਕੀਤੀ।
ਨਹੀਂ ਕੀਤੀ।